ਜੜਾ ਮੁੰਡਾ ਜਿਹੜਾ ਬਾਹਰੋਂ ਰਿਪੋਰਟ ਹੋ ਕੇ ਆ ਰਿਆ ਉਹ ਤੁਹਾਡਾ ਉਹਦਾ ਕੀ ਰਿਸ਼ਤਾ ਤੇ ਕਿੰਨੇ ਪੈਸੇ ਲਾਗਦੇ ਸੀ ਭੇਜਿਆ ਪਰ ਉਹਨੂੰ ਉਹ ਮੇਰਾ ਪੋਤਰਾ ਹੈ ਤੇ ਜਿਹੜੇ ਪੈਸੇ ਨੇ ਉਹ ਉਹਦਾ ਮੰਮੀ ਡੈਡੀ ਗਿਆ ਅੱਗੋਂ ਲੈਣ ਮਿਲਣ ਗਏ ਨੇ ਉਹਨਾਂ ਨੂੰ ਵੇਖੋ ਕੀ ਬੰਦਾ ਹੈ ਤੇ ਜਿਹੜੇ ਪੈਸੇ ਨੇ ਕਲੀਅਰ ਗੱਲ ਉਹਨਾਂ ਨੂੰ ਸਾੜੀ ਦਾ ਪਤਾ ਹੈ ਜੈਂਟਲ ਦਾ ਵੀ ਉਹਨਾਂ ਨੂੰ ਹੀ ਪਤਾ ਹੈ ਤੇ ਮੈਂ ਤਾਂ ਬਜ਼ੁਰਗ ਬੰਦਾ ਘਰ ਹੀ ਬੈਣ ਆ ਲਈ ਇੱਥੇ ਹੁਣ ਮਨ ਨੂੰ ਵੇਖ ਕੇ ਬੜਾ ਦੁੱਖ ਲੱਗਾ ਹੈ ਕੋਈ 6 ਭੈਣਾਂ ਨੇ ਇੱਕ ਭਰਾ ਏ ਤੇ ਸਾਡੇ ਘਰ ਦੇ ਤਾਂ ਹਾਲਾਤ ਬਹੁਤ ਮਾੜੇ ਨੇ ਜੇ ਕੋਈ ਸਰਕਾਰ ਸਾਡੀ ਮਦਦ ਕਰੇ ਜਾਂ ਕਿਹੜੇ ਹਿਸਾਬ ਨਾਲ ਨਹੀਂ ਇਹ ਪੂਣਾ ਸਾਡ ਕੋ ਕਰਜ਼ਾ ਲੈ ਆ ਨਹੀਂ ਸਕਦਾ ساری ਜ਼ਿੰਦਗੀ ਮਰਿਆ ਜਿਵੇਂ ਲੈਣਾ ਕਰਦਾ ਹੈ ਬਾਪੂ ਜੀ ਆਪਣਾ ਮੁੰਡੇ ਦਾ ਨਾਮ ਕੀ ਏ ਤੇ ਇਹਦੀ ਏਸ ਕਿੰਨੀ ਕੁ ਸੀਗੀ ਜਿਹੜਾ ਯੂ ਐਸ ਡਿਪੋਰਟ ਹੋ ਗਿਆ ਰਿਹਾ ਉਹ ਨਹੀਂ ਜੀ ਨਾਮ ਪਗ ਬਕਰਮਜੀਤ ਸਿੰਘ ਤੇ ওভার ਜਿਹੜੀ ਉਹਦੀ ਅਗੀ 20 22 ਕੇ ਸਾਲ ਦੇ ਅੰਦਰ ਅੰਦਰੀਏ ਤੇ ਕਰਜ਼ਾ ਚੋਕੇ ਸਾਡੇ ਜਿਹੜੇ ਘਰ ਦੇ ਹਾਲਾਤ ਨੇ ਬਹੁਤ ਮਾੜੇ ਤੁਹਾਨੂੰ ਦਿਖਦੇ ਹੀ ਪੈਣੇ ਤੇ ਅਸੀਂ ਤਾਂ ਮਤਲਬ ਫੇ ਪੈਣਾ ਦੇ ਇੱਕ ਭਰਾ ਸੀ ਭੇਜਿਆ ਸੀ ਵੀ ਚਲੋ ਜਲਾ ਸਰਕਾਰ ਮੇਰਾ ਕਰਪੂਰਸਾਲਾ ਤੇ ਠਾਣਾ ਸਬਾਨਪੋਰੇ ਹੁਣ ਜਿਹੜਾ ਕਰਜ਼ਾ ਚੜ ਗਿਆ ਇਹ ਅਸੀਂ ساری ਜ਼ਿੰਦਗੀ ਵੀ ਮਰਿਆਂ ਤੱਕ ਮੇਰੇ ਪੁੱਤ ਵੀ ਨਹੀਂ ਲਾ ਸਕਦੇ ਜਿੰਨਾ ਕਰਜ਼ਾ ਜੈਂਟਰ ਨੂੰ ਤਾਂ ਪਤਾ ਹੀ ਵੀ ਜੇ ਇਹ ਹਾਲਾਤ ਨੇ ਉਹ ਨਾ ਭੇਜਦਾ ਸਾਡਾ ਠੱਗੀ ਹੋ ਗਈ ਹੈ ਕਿ ਦੇਖੋ ਸਰਕਾਰ ਸਾਡੀ ਹੈਲਪ ਕਰੇ ਤੇ ਠੀਕ ਹੈ